ਦੋਸਤੋ, ਬਰਾੜ ਸਟੱਡ ਫਾਰਮ ਤੋਂ ਬਾਈ ਆਏ ਨੇ, ਕਰਦੇ ਆਂ ਬਾਈਆਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਬਹੁਤ ਵਧੀਆ।
ਜੀ, ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਹੈ ਜੀ ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ ਜੀ।
ਹਾਂਜੀ ਹਾਂਜੀ।
ਜੀ ਬਾਈ, ਕਿੰਨੇ ਜਾਨਵਰ ਲੈ ਕੇ ਆਂਦੇ ਆ?
ਜਾਨਵਰ ਆਪਾਂ ਘੋੜੇ ਹੀ ਲੈ ਕੇ ਆਂਦੇ ਜੀ ਡਿਸਪਲੇ ਵਾਸਤੇ।
ਘੋੜੇ ਡਿਸਪਲੇ ਕਰਨ ਵਾਸਤੇ ਇਕੱਲੇ ਜੀ।
ਹਾਂਜੀ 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 ਹਾਂਜੀ।
ਜੇ ਬਾਈ ਆਪਾਂ ਨੁਕਰੇ ਹੀ ਲਿਆਂਦੇ ਆ ਬਾਈ ਜੀ।
ਨੁਕਰੇ, ਹਾਂਜੀ।
ਜੇ ਆਪਾਂ ਬਾਈ ਇੱਥੋਂ ਸ਼ੁਰੂਆਤ ਕਰੀਏ ਦੋਨਾਂ ਤੋਂ, ਇਹਦਾ ਕੀ ਨਾਮ ਆ ਬਾਈ ਆਪਣੇ ਵਿਸ਼ੇਰੇ?
ਹਾਂਜੀ। ਇਹਦਾ ਨਾਮ ਹੈ ਜੀ ਜਿਉਣਾ।
ਜਿਉਣਾ ਜੀ।
ਹਾਂਜੀ।
ਕਿੰਨੀ ਉਮਰ ਆ ਬਾਈ?
ਇਹ 6 ਸਾਲ ਦਾ ਹੋ ਗਿਆ ਜੀ।
6 ਸਾਲ ਦਾ ਘੋੜਾ ਬਣ ਗਿਆ, ਯਾਨੀ ਕਿ 6 ਸਾਲਾਂ ਦਾ ਹੋ ਚੁੱਕਿਆ ਜੀ।
ਯੰਗ ਸਟੈਲਨ ਪੂਰਾ ਘੋੜਾ ਬਣ ਗਿਆ। ਹਾਂ ਹਾਂਜੀ ਹਾਂਜੀ ਹਾਂਜੀ।
ਜੀ ਬਾਈ, ਮਾਂ ਪਿਓ ਵਾਲੇ ਪਾਸੋਂ ਜਿਹਦੀ ਗੱਲਬਾਤ ਕਰੀਏ, ਕਿਹਦਾ ਬਾਈ ਇਹ?
ਇਹ ਚੇਤਕ ਦਾ ਜੀ, ਮਾਂ ਇਹਦੀ ਨੁਕਰੀ ਘੋੜੀ ਸੀ ਬਰੂਦ ਮੇਰਾ ਜੀ, ਉਹ ਵੀ ਬਹੁਤ ਚੰਗੀ ਘੋੜੀ ਹੈ।
ਜੀ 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 ਜੀ।
ਹਾਂਜੀ ਹਾਂਜੀ। ਤੇ ਇਹ 69 ਇੰਚ ਕੱਦ ਕਰ ਗਿਆ ਹੁਣ ਇਸ ਟਾਈਮ।
ਤੇ ਕੱਦ ਕਿੰਨਾ ਕਰਕੇ ਬਾਈ? 69 ਇੰਚ ਜੀ।
ਹਾਂਜੀ ਹਾਂਜੀ।
ਤੇ ਉਮਰ ਬਾਈ ਇਹਦੀ ਕਿੰਨੀ ਦੱਸੀ ਸੀ? 6 ਸਾਲ ਹਨਾ?
ਹਾਂਜੀ ਹਾਂਜੀ ਹਾਂਜੀ।
6 ਸਾਲ ਉਮਰ ਆ। ਤੇ ਸਟੱਡ ਸਰਵਿਸ ਚਾਲੂ ਆ ਬਾਈ ਜੀ?
ਹਾਂਜੀ ਹਾਂਜੀ, ਚਾਲੂ ਹੈ।
ਹੁਣ ਤੱਕ ਕਿੰਨੇ ਬੱਚੇ ਆ ਚੁੱਕੇ ਬਾਈ?
ਬੱਚੇ ਤਾਂ ਗਿਣਤੀ ਤਾਂ ਆਪਾਂ ਕੋਈ ਕਰ ਨਹੀਂ ਸਕਦੇ, ਊਂ ਬੱਚੇ ਸ਼ੋਆਂ 'ਚ ਵੀ ਅੱਗੇ ਆ ਗਏ ਆ ਜੀ।
ਜੀ
ਕੂੰਜ ਨਾਂ ਦੀ ਇੱਕ ਬਸ਼ੇਰੀ ਹੈ ਜੀ, ਉਹ ਵੀ 72 ਇੰਚ ਹੈ ਜੀ ਹੁਣ ਉਹਦੀ ਹਾਈਟ।
ਜੀ ਜੀ
ਆਪਣੇ ਘਰੇ ਹੀ ਇੱਕ ਜੋਰਾ ਨਾਮ ਦਾ ਬਸ਼ੇਰਾ ਜੀ, ਉਹ ਫਸਟ ਆਉਂਦਾ ਰਿਹਾ ਅਤੇ ਨਾਲ ਹੀ ਇੱਕ ਹੋਰ ਬੱਚਾ ਜੀ ਜਰਨੈਲ, ਉਹ ਸੈਕਿੰਡ ਆਉਂਦਾ ਰਿਹਾ।
ਜੀ ਜੀ।
ਹਾਂਜੀ
ਯਾਨੀ ਕਿ ਇਹ ਵੀ ਕਿਸੇ ਸ਼ੋਅ ਦੇ ਵਿੱਚ ਪਾਇਆ ਜੀ?
ਹਾਂ, ਸਾਰੇ ਸ਼ੋਆਂ ਦਾ ਚੈਂਪੀਅਨ ਹੈ ਜੀ ਇਹ।
ਇਹ ਸਾਰੇ ਸ਼ੋਆਂ ਦਾ ਚੈਂਪੀਅਨ ਜੀ।
ਹਾਂਜੀ ਹਾਂਜੀ ਹਾਂਜੀ।
ਯਾਨੀ ਕਿ ਆਪਣਾ 21 ਦੇ ਵਿੱਚ ਪਹਿਲੇ ਨੰਬਰ ਤੇ ਵੀ ਆਇਆ ਹਨਾ ਬਾਈ?
ਜਿੰਨੇ ਹੁਣ ਤੱਕ ਸ਼ੋਅ ਹੋਏ, 23 ਵਾਲੇ ਸ਼ੋਅ ਹੋਏ ਆ, ਸਾਰਿਆਂ ਦਾ ਚੈਂਪੀਅਨ ਹੈ ਜੀ, ਕਿਸੇ ਹਾਂਜੀ ਸਾਰਿਆਂ 'ਚ ਫਸਟ ਆਇਆ ਹੋਇਆ।
ਅੱਛਾ, ਫਸਟ ਆਇਆ ਹੋਇਆ ਜੀ।
ਹਾਂਜੀ ਹਾਂਜੀ।
ਬਾਈ ਇਹਦੇ ਤੋਂ ਇਲਾਵਾ ਹੋਰ ਕਿੰਨੇ ਜਾਨਵਰ ਰੱਖੇ ਹੋਏ ਆ?
ਇਹਦੇ ਤੋਂ ਬਿਨਾਂ ਹੋਰ ਜਾਨਵਰ ਆਪਣੇ ਕੋਲ ਦੋ ਬਛੇਰੇ ਆ, ਇੱਕ ਤਾਂ ਇਹਦੇ ਅਤੇ ਇੱਕ ਆਪਣਾ ਘੋੜਾ ਲੈ ਕੇ ਆਂਦਾ ਸ਼ਹਿਨਸ਼ਾਹ ਜੀ, ਇਹ ਵੀ ਅਜੂਬੇ ਦਾ ਹੀ ਬੱਚਾ ਜੀ।
ਅੱਛਾ ਜੀ। ਜੇ ਇਹਦੀ ਆਪਾਂ ਸਟੱਡ ਸਰਵਿਸ ਦੀ ਗੱਲ ਕਰੀਏ ਤਾਂ ਕਿੰਨੀ ਸਟੱਡ ਸਰਵਿਸ ਆ ਬਾਈ ਇਹਦੀ?
51,000 ਆ ਹੁਣ।
51,000 ਰੁਪਏ ਜੀ।
ਹਾਂਜੀ ਹਾਂਜੀ।
ਤੇ ਆਪਣਾ ਬਾਈ ਪਿੰਡ ਵੀ ਦੱਸੋ ਕਿਹੜਾ?
ਪਿੰਡ ਆਪਣਾ ਥਾੜੇ ਮੋੜ ਹੈ ਜੀ, ਇਹ ਕੋਟਕਪੂਰੇ ਕੋਲ ਪੈ ਜਾਂਦਾ ਜੀ, ਅਤੇ ਕੋਟਕਪੂਰੇ ਜਦੋਂ ਆਪਾਂ ਮੁਕਤਸਰ ਨੂੰ ਆਉਂਦੇ ਤਾਂ ਰਸਤੇ 'ਚ ਹੀ ਪਿੰਡ ਆਉਂਦਾ।
ਥਾੜੇ ਮੋੜ ਜੀ। ਜੀ ਜੀ, ਥਾੜੇ ਮੋੜ ਜੀ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਨੰਬਰ ਬੋਲ ਦਿਓ ਇੱਕ
ਨੰਬਰ 70875 75154।
ਜੀ। ਤੇ ਜੇ ਆਪਾਂ ਉਹਦੀ ਗੱਲ ਕਰੀਏ ਬਾਈ, ਉਹਦਾ ਨਾਂ ਕੀ ਹੈ ਬਾਈ?
ਇਹਦਾ ਨਾਮ ਹੈ ਜੀ ਸ਼ਹਿਨਸ਼ਾਹ।
ਸ਼ਹਿਨਸ਼ਾਹ ਜੀ।
ਹਾਂਜੀ ਹਾਂਜੀ।
ਉਹਦਾ ਮਾਂ ਪਿਓ ਕਿਹੜਾ ਬਾਈ?
ਇਹਦਾ ਪਿਓ ਹੈਗਾ ਜੀ ਅਜੂਬਾ ਘੋੜਾ, ਬਾਈ ਹੁਣ ਸ਼ੈਰੀ ਢਿੱਲੋਂ ਕੋਲ ਬਠਿੰਡੇ ਆ ਜੀ।
ਅੱਛਾ ਜੀ ਜੀ।
ਉਹ ਇਹ ਆਪਣੀ ਹੋਮ ਬਰੀਡ ਹੀ ਹੈ ਜੀ, ਘਰੇ ਹੀ ਪੈਦਾ ਹੋਇਆ ਆਪਣੇ।
ਅੱਛਾ ਜੀ। ਅੱਛਾ, ਘਰੇ ਪੈਦਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਹੁਣ ਇਹ 68 ਇੰਚ ਫੱਟੀ ਵਾਲੀ ਦੀ ਹਾਈਟ ਹੈ ਜੀ, 37 ਮਹੀਨਿਆਂ ਦਾ ਹੋ ਗਿਆ ਜੀ।
ਅੱਛਾ ਜੀ ਜੀ, 37 ਮਹੀਨਿਆਂ ਦਾ ਜੀ।
ਹਾਂਜੀ ਹਾਂਜੀ।
ਇਹਦੀ ਸਟੱਡ ਸਰਵਿਸ ਚਾਲੂ ਆ ਬਈ?
ਹਾਂਜੀ ਹਾਂਜੀ, ਇਹਦੀ ਚਾਲੂ ਹੈ ਜੀ।
ਚਾਲੂ।
ਹਾਂ, ਇਹਦੇ ਵੀ ਆ ਚੁੱਕੇ ਆ ਜੀ ਹੁਣ ਤੱਕ 10-15 ਰਿਜ਼ਲਟ ਆ ਗਏ ਆ ਜੀ।
ਕਿੰਨੇ ਰਿਜ਼ਲਟ ਆ ਚੁੱਕੇ ਆ ਬਈ ਹੁਣ ਤੱਕ?
ਹਾਂਜੀ, ਬਹੁਤ ਸੋਹਣੇ ਬੱਚੇ ਆ ਰਹੇ ਆ, ਪਿੱਠ ਹਿੱਕ ਸਾਰਾ ਕੁਛ, ਗਰਦਨ ਦੇ ਬਹੁਤ ਮਣੀਆਂ ਬਹੁਤ ਵਧੀਆ।
10-15 ਰਿਜ਼ਲਟ। ਅੱਛਾ ਜੀ, ਯਾਨੀ ਕਿ ਰਿਜ਼ਲਟ ਟੌਪ ਦੇ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਜੀ ਜੀ ਜੀ। ਤੇ ਜ਼ਿਆਦਾ ਕੀ ਸੁਣਦਾ ਬਾਈ?
ਹਾਂਜੀ, ਜ਼ਿਆਦਾ ਐਵਰੇਜ ਹੀ ਪਈ ਆ ਜੀ ਦੋਵਾਂ ਦੀ, ਬੱਚੇ ਬੱਚਿਆਂ ਦੀ।
ਅੱਛਾ, ਐਵਰੇਜ ਆ ਜੀ।
ਹਾਂਜੀ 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 ਹਾਂਜੀ, ਦੋਵੇਂ ਬਰਾਬਰ ਹੀ।
ਜੀ ਜੀ ਜੀ। ਤੇ ਇਹਦੀ ਫੀਸ ਕਿੰਨੀ ਆ ਬਾਈ ਸਟੱਡ?
ਇਹਦੀ 35,000 ਹੈ ਜੀ।
ਇਹਦੀ 35,000 ਜੀ।
ਹਾਂਜੀ ਹਾਂਜੀ
ਇੱਕ ਵਾਰੀ ਬਾਈ ਨੰਬਰ ਬੋਲ ਦਿਓ ਆਪਣਾ ਦੁਬਾਰੇ ਤੇ ਪਿੰਡ ਦੱਸ ਦਿਓ ਦਰਸ਼ਕਾਂ ਨੂੰ।
ਹਾਂਜੀ।
ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਦੋਸਤੋ ਤਾਂ ਬਾਈ ਅਰਸ਼ ਨਾਲ ਤੁਸੀਂ ਗੱਲਬਾਤ ਕਰ ਲਿਓ, ਨੰਬਰ ਨੋਟ ਕਰ ਲਿਓ। ਦੱਸੋ ਬਾਈ ਜੀ।
70875 ਜੀ, 75154। ਹਾਂਜੀ
ਜੀ, ਪਿੰਡ ਥਾੜੇ ਮੋੜ ਆ ਦੋਸਤੋ। ਤੇ ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ ਜੀ।
ਹਾਂਜੀ।